ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗਉੜੀ ਚੇਤੀ, ਬਾਣੀ ਨਾਮਦੇਉ ਜੀਉ ਕੀ। Ek Onkar ਸਤਿਗੁਰ ਪ੍ਰਸਾਦ। ਭਗਤ ਨਾਮਦੇਵ ਜੀ ਗੌੜੀ ਰਾਗ ਵਿੱਚ ਆਪਣੇ ਸ਼ਬਦਾਂ 'ਚ ਮਿਰਾਮਤ ਕਰਦੇ ਨੇ। ਦੇਵਾ ਪਾਹਨ ਤਾਰੀਅਲੇ, ਹੇ ਪ੍ਰਭੂ ਤੂੰ ਪੱਥਰ ਵੀ ਸਮੁੰਦਰ ਤੇ ਤਾਰ ਦੇਨਾ ਜਿਨ੍ਹਾਂ ਤੇ ਰਾਮ ਰਾਮ ਲਿਖਿਆ ਗਿਆ ਸੀ, ਭਾਵ ਪੱਥਰ ਦਿਲਾਂ ਨੂੰ ਵੀ ਤਾਰਨਾ। ਰਾਮ ਕਹਿਤ ਜਨ ਕਸ ਨਾ ਤਰੇ ਰਹਾਉ। ਪੱਥਰ ਤੇ ਰਾਮ ਲਿਖਿਆ ਗਿਆ, ਉਹ ਤਰ ਗਿਆ। ਫਿਰ ਜਿਹੜੇ ਜੀਵ ਮੁਖ ਤੋਂ ਪ੍ਰਭੂ ਨੂੰ ਜਪਣਗੇ ਉਹ ਕਿਉਂ ਨਹੀਂ ਤਰਨਗੇ? ਤਾਰੀ ਲੈ ਗਨਕਾ ਬਿਨ ਰੂਪ ਕੁਬਜਾ, ਬਿਆਦ ਅਜਾਮਲ ਤਾਰੀਅਲੇ। ਕਿਹਨੂੰ ਨਹੀਂ ਬਚਾਇਆ? ਵੇਸ਼ਵਾ ਵਿਕਾਰਾਂ ਤੋਂ ਬਚਾ ਲਈ, ਕਰੂਪ ਕੁਬਜਾ ਦਾ ਕੋਝ ਦੂਰ ਕਰ ਦਿੱਤਾ, ਵਿਕਾਰਾਂ 'ਚ ਗਲੇ ਅਜਾਮਲ ਨੂੰ ਵੀ ਸਤਿਗੁਰੂ ਪਰਮਾਤਮਾ ਤੁਸੀਂ ਤਾਰਿਆ ਹੈ। ਚਰਨ ਬਦਕ ਜਨ ਤੇਉ ਮੁਕਤ ਪਏ। ਕ੍ਰਿਸ਼ਨ ਜੀ ਜਿਨ੍ਹਾਂ ਦੇ ਪੈਰਾਂ 'ਚ ਨਿਸ਼ਾਨਾ ਮਾਰਨ ਵਾਲਾ ਸ਼ਿਕਾਰੀ ਵੀ, ਅਜਿਹੇ ਵਿਕਾਰੀ ਬੰਦੇ ਵੀ ਤਾਰੇ। ਹਉ ਬਲ ਬਲ ਜਿਨ ਰਾਮ ਕਹੇ, ਮੈਂ ਸਦਕੇ ਹਾਂ ਉਹਨਾਂ ਤੋਂ ਜਿਨ੍ਹਾਂ ਜਪਿਆ ਹੈ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰ ਸੈਨ ਕੋ ਰਾਜ ਦੀਏ। ਪ੍ਰਭੂ ਤੁਸੀਂ ਤਾਂ ਗੋਲੀ ਦਾ ਪੁੱਤਰ ਬਿਦਰ ਤੇਰਾ ਭਗਤ ਪ੍ਰਸਿੱਧ ਹੋਇਆ ਸੁਦਾਮਾ, ਇਸ ਦਾ ਤੂੰ ਦਲਿੱਦਰ ਕੱਟਿਆ, ਉਗਰ ਸੈਨ ਨੂੰ ਰਾਜ ਦਿੱਤਾ, ਕਿਉਂਕਿ ਇਹਨਾਂ ਤੈਨੂੰ ਜਪਿਆ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਉ ਤਰੇ। ਨਾਮਦੇਵ ਦੇ ਸੁਆਮੀ ਤੇਰੀ ਕਿਰਪਾ ਨਾਲ ਉਹ ਤਰ ਗਏ ਜਿਨ੍ਹਾਂ ਕੋਈ ਜਪ ਨਹੀਂ ਕੀਤਾ, ਤਪ ਨਹੀਂ ਕੀਤਾ, ਜਿਨ੍ਹਾਂ ਦੀ ਕੋਈ ਕੁਲ ਨਹੀਂ ਸੀ, ਚੰਗੇ ਅਮਲ ਨਹੀਂ ਸਨ, ਉਹ ਵੀ ਤਰ ਗਏ। ਰਾਗ ਗੌੜੀ ਰਵਿਦਾਸ ਜੀ ਕੇ ਪਦੇ ਗੌੜੀ ਗਵਾਰੇਰੀ। Ek Onkar ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਦਿਨ ਰਾਤ ਪ੍ਰਭੂ ਮੈਨੂੰ ਇਹੀ ਸੋਚ ਬਣੀ ਰਹਿੰਦੀ ਹੈ ਕਿ ਮੇਰਾ ਕੀ ਬਣੇਗਾ, ਮੇਰਾ ਬਹਿਣਾ ਖਲੋਣਾ ਮਾੜਿਆਂ ਨਾਲ ਹੈ। ਮੇਰਾ ਕਰਮ ਕੁਟਿਲਤਾ ਜਨਮ ਕੁਬੰਤੀ। ਮੇਰਾ ਜਿਹੜਾ ਕਰਮ ਹੈ ਇਹ ਖੋਟਾ ਹੈ, ਜਨਮ ਹੀ ਜਿੰਨੀ ਵੀ ਜਾਤ ਵਿੱਚ ਹੋਇਆ, ਫਿਰ ਮੈਂ ਕਿਵੇਂ ਤਰਾਂਗਾ? ਰਾਮ ਗੁਸਈਆ ਜੀ ਕੇ ਜੀਵਨਾ, ਮੇਰੇ ਰਾਮ, ਮੇਰੇ ਰਾਮ, ਧਰਤੀ ਦੇ ਸਾਈਂ, ਮੇਰੀ ਜਿੰਦ ਦੇ ਆਸਰੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਹਾਉ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਨਾ ਭੁਲਾ, ਮੈਂ ਤੇਰਾ ਵਾਂ। ਮੇਰੀ ਹਰੋ ਵਿਪਤ ਜਨ ਕਰੋ ਸੁਭਾਈ, ਮੇਰੀ ਬਿਪਤਾ ਕੱਟੋ, ਮੈਨੂੰ ਸਭ ਸੇਵਕ ਨੂੰ ਚੰਗੀ ਭਾਵਨਾ ਵਾਲਾ ਬਣਾ ਲਓ, ਮੇਰੀ ਬੇਨਤੀ ਹੈ। ਚਰਨ ਨਾ ਛਾਡੋ ਸਰੀਰ ਕਲ ਜਾਈ, ਸਰੀਰ ਦੀ ਸੱਤਿਆ ਚਲੀ ਜਾਵੇ ਪਰ ਮੈਂ ਤੇਰੇ ਚਰਨ ਨਹੀਂ ਛੱਡਾਂਗਾ। ਕਹੋ ਰਵਿਦਾਸ ਪਰੋਂ ਤੇਰੀ ਸਾਮਾ। ਰਵਿਦਾਸ ਆਖਦਾ, ਪ੍ਰਭੂ ਮੈਂ ਤੇਰੀ ਸ਼ਰਨ ਪਿਆ ਵਾਂ, ਮੇਰੀ ਸੰਭਾਲ ਕਰ। ਬੇਗ ਮਿਲੋ ਜਨ ਕਰ ਨਾ ਮਿਲਾਮਾ, ਮੈਨੂੰ ਸੇਵਕ ਨੂੰ ਛੇਤੀ ਮਿਲੋ, ਬੇਨਤੀ ਹੈ, ਬਹੁਤਾ ਟਾਈਮ ਨਾ ਲਾਓ। ਬੇਗਮਪੁਰਾ ਸ਼ਹਿਰ ਕੋ ਨਾਉ, ਜਿਸ ਆਤਮਿਕ ਅਵਸਥਾ ਵਿੱਚ, ਭਾਵ ਕਿ ਉਹ ਉੱਚੀ ਆਤਮਿਕ ਅਵਸਥਾ 'ਚ ਮੈਂ ਵਸਣਾ ਵਾਂ, ਉਹ ਬੇਗਮਪੁਰ ਹੈ, ਜਿੱਥੇ ਕੋਈ ਗਮ ਨਹੀਂਗਾ। ਦੁੱਖ ਅੰਧੋ ਨਹੀਂ ਤੇ ਠਾਉ, ਨਾ ਕੋਈ ਦੁੱਖ ਹੈ, ਨਾ ਕੋਈ ਚਿੰਤਾ ਹੈ, ਨਾ ਕੋਈ ਘਬਰਾਹਟ ਹੈ। ਨਾ ਤਸਵੀਸ ਖਿਰਾਜ ਨ ਮਾਲ, ਦੁਨੀਆ ਵਾਲੀ ਕੋਈ ਜਾਇਦਾਦ ਨਹੀਂ, ਨਾ ਹੀ ਜਾਇਦਾਦ ਦਾ ਉੱਥੇ ਮਸੂਲ ਹੈ, ਟੈਕਸ। ਖੌਫ ਨਾ ਖਤਾ ਨਾ ਤਰਸ ਜਵਾਲ, ਉੱਥੇ ਵਿੱਚ ਕਿਸੇ ਪਾਪ ਕਰਨ ਦਾ ਕੋਈ ਖਤਰਾ ਨਹੀਂ, ਕੋਈ ਡਰ ਨਹੀਂ, ਕੋਈ ਗਿਰਾਵਟ ਨਹੀਂ। ਅਬ ਮੋਹਿ ਖੂਬ ਵਤਨ ਗਹਿ ਪਾਈ, ਹੇ ਮੇਰੇ ਵੀਰਾ, ਹੁਣ ਮੈਂ ਸੋਹਣੀ ਥਾਂ ਲੱਭ ਲਈ ਵਸਣ ਵਾਲੇ। ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਉੱਥੇ ਸੁੱਖ ਹੀ ਸੁੱਖ ਹੈ, ਖੈਰ ਹੀ ਖੈਰ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ, ਫਿਰ ਐਸੀ ਪਾਤਸ਼ਾਹੀ ਹੈ ਜੋ ਸਦਾ ਟਿਕੀ ਰਹਿੰਦੀ ਹੈ। ਦੋਮ ਨਾ ਸੇਮ ਏਕ ਸੋ ਆਹੀ, ਉੱਥੇ ਕਿਸੇ ਦਾ ਦੂਜਾ ਤੀਜਾ ਦਰਜਾ ਨਹੀਂ, ਸਭ ਇੱਕੋ ਜਿਹੇ ਹਨ। ਆਬਾਦਾਨ ਸਦਾ ਮਸ਼ਹੂਰ, ਉਹ ਸ਼ਹਿਰ ਸਦਾ ਉੱਘਾ ਹੈ, ਸਦਾ ਵਸਦਾ ਹੈ। ਊਹਾਂ ਗਨੀ ਬਸੈ ਮਾਮੂਰ, ਉੱਥੇ ਧਨੀ ਰੱਜੇ ਲੋਕ ਵਸਦੇ ਨੇ, ਭਾਵ ਕਿ ਉੱਥੇ ਆਤਮਿਕ ਦਰਜੇ ਵਾਲੇ ਲੋਕ ਵਸਦੇ ਨੇ, ਜਿਨ੍ਹਾਂ ਨੂੰ ਕੋਈ ਦੁੱਖ ਸੁੱਖ ਨਾਲ ਨਹੀਂ ਹੈ। ਊਹਾਂ ਗਨੀ ਬਸੈ ਮਾਮੂਰਾ, ਤਿਉ ਤਿਉ ਸੈਲ ਕਰੈ ਜਿਉ ਭਾਵੈ। ਫਿਰ ਆਪਣੀ ਮਰਜ਼ੀ ਨਾਲ ਤੁਰਦੇ ਨੇ, ਆਨੰਦ ਨਾਲ, ਖੇੜੇ ਨਾਲ। ਮਰਹਮ ਮਹਿਲ ਨਾ ਕੋ ਅਟਕਾਵੈ, ਤੇ ਰੱਬੀ ਮਹਿਲ ਦੇ ਭੇਤੀ ਹੁੰਦੇ ਨੇ, ਮਹਿਰਮ ਹੁੰਦੇ ਨੇ, ਤੇ ਕੋਈ ਰੋਕ ਵੀ ਨਹੀਂ ਲਾਂਦਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਰਵਿਦਾਸ ਚਮਾਰ ਇਹ ਗੱਲ ਆਖਦਾ, ਜਿਹੜਾ ਸਾਡਾ ਸਤਸੰਗੀ ਹੈ ਉਹੀ ਸਾਡਾ ਅਸਲ ਦੇ ਵਿੱਚ ਮਿੱਤਰ ਹੈ, ਕਿਉਂਕਿ ਸਾਡੇ ਨਾਲ ਬਹਿੰਦਾ, ਉਹ ਵੀ ਖਲਾਸ ਹੈ ਤੇ ਅਸੀਂ ਵੀ ਖਲਾਸ ਹਾਂ। Ek Onkar ਸਤਿਗੁਰ ਪ੍ਰਸਾਦ। ਗਉੜੀ ਬੈਰਾਗਨ ਰਵਿਦਾਸ ਜੀਓ। ਘਟ ਅਵਘਟ ਡੂੰਗਰ ਕਣਾ, ਇੱਕ ਨਿਰਗੁਣ ਬੈਲ ਹਮਾਰ। ਰਸਤੇ ਬੜੇ ਔਖੇ ਪਹਾੜੀ ਹਨ ਤੇ ਮੇਰਾ ਮਨ ਭੈੜਾ ਜਿਹਾ ਮਾੜਾ ਜਿਹਾ ਬਲਦ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਪਿਆਰੇ ਪ੍ਰਭੂ ਅੱਗੇ ਮੇਰੀ ਰਜੋਈ ਹੈ, ਪ੍ਰਭੂ ਮੇਰੀ ਰਾਸ ਪੂੰਜੀ ਦੀ ਰੱਖਿਆ ਕਰੀ। ਕੋ ਬਨਜਾਰੋ RAM ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਰਹਾਉ। ਹੇ ਭਾਈ, ਸੋਹਣੇ ਪ੍ਰਭੂ ਦੀ ਕਿਰਪਾ ਨਾਲ ਪ੍ਰਭੂ ਦੇ ਨਾਮ ਦਾ ਵਣਜ ਕਰਨ ਵਾਲਾ ਬੰਦਾ ਮੈਨੂੰ ਮਿਲ ਪਏ ਤੇ ਮੇਰਾ ਮਾਲ ਵੀ ਲੱਦਿਆ ਜਾਏ। ਭਾਵ ਕਿ ਗੁਰਮੁਖਾਂ ਦੀ ਸੰਗਤ ਕਰਕੇ ਮੈਂ ਵੀ ਨਾਮ ਦਾ ਵਣਜ ਕਰਾਂ। ਰਹਾਉ। ਹਉ ਬਨਜਾਰੋ RAM ਕੋ, ਸਹਿਜ ਕਰੋ ਵਿਆਪਾਰ। ਮੈਂ ਪ੍ਰਭੂ ਦੇ ਨਾਮ ਦਾ ਵਪਾਰੀ ਹਾਂ ਤੇ ਪ੍ਰਭੂ ਦੇ ਨਾਮ ਦਾ ਹੀ ਵਪਾਰ ਕਰ ਰਿਹਾ ਹਾਂ। ਭਾਵ ਕਿ ਪ੍ਰਭੂ ਦੇ ਨਾਮ ਦੇ ਨਾਲ ਹੀ ਮੇਰੇ ਜ਼ਿੰਦਗੀ ਦਾ ਜਿਹੜਾ ਸਰਮਾਇਆ ਹੈ, ਕਹਿਣ ਲੱਗੇ ਉਹ ਇਕੱਠਾ ਹੋਣ ਦਿਆ, ਕਿਉਂਕਿ ਪ੍ਰਭੂ ਦਾ ਨਾਮ ਹੀ ਮੈਂ ਜਪਣਾ ਵਾ, ਉਹੀ ਖੱਟਣਾ ਵਾ। ਹਉ ਬਨਜਾਰੋ RAM ਕੋ, ਸਹਿਜ ਕਰੋ ਵਿਆਪਾਰ। ਮੈਂ RAM ਨਾਮ ਤਨ ਲਾਦਿਆ, ਬਿਖ ਲਾਦੀ ਸੰਸਾਰ। ਮੈਂ ਤੇ ਪ੍ਰਭੂ ਦਾ ਨਾਮ ਲੱਦਿਆ ਤੇ ਸੰਸਾਰ ਨੇ ਬਸ ਜ਼ਹਿਰ ਲੱਦਿਆ। ਉਰਵਾਰ ਪਾਰ ਕੇ ਦਾਨੀਆਂ, ਲਿਖ ਲੇਹੋ ਆਲ ਪਤਾਲ। ਜੀਵਾਂ ਦੀ ਲੋਕ ਪਰਲੋਕ ਦੀਆਂ ਸਭ ਕਰਤੂਤਾਂ ਜਾਣਨ ਵਾਲੇ ਹੇ ਚਿੱਤਰ ਗੁਪਤ, ਜੋ ਤੁਹਾਡਾ ਜੀ ਕਰਦਾ ਲਿਖ ਲਓ, ਮੈਨੂੰ ਕੋਈ ਤੁਹਾਡੀ ਕੋਈ ਖੌਫ ਨਹੀਂ, ਕੋਈ ਡਰ ਨਹੀਂ, ਕਿਉਂਕਿ ਮੈਨੂੰ ਪਤਾ ਮੇਰੇ ਕੰਮਾਂ 'ਚ ਕੋਈ ਊਣਤਾ ਹੀ ਨਹੀਂ। ਮੋਹਿ ਜਮ ਡੰਡ ਨ ਲਾਗਈ, ਤਜੀ ਲੈ ਸਰਬ ਜੰਜਾਲ। ਮੈਂ ਸਾਰੇ ਜੰਜਾਲ ਛੱਡੇ ਨੇ, ਤਾਂ ਇਹ ਮੈਨੂੰ ਜੰਮ ਦਾ ਡਰ ਨਹੀਂ ਲੱਗਦਾ। ਜੈਸਾ ਰੰਗ ਕੁਸੰਬ ਕਾ ਤੈਸਾ ਇਹ ਸੰਸਾਰ। ਸੰਸਾਰ ਦਾ ਰੰਗ ਥੋੜ੍ਹਾ ਫਿੱਕਾ। ਮੇਰੇ ਰਮਈਏ ਰੰਗ ਮਜੀਠ ਕਾ, ਕਹੋ ਰਵਿਦਾਸ ਚਮਾਰ। ਮੈਂ ਰਵਿਦਾਸ ਮੈਂ ਆਖਣਾ ਵਾ, ਜੇ ਪ੍ਰਭੂ ਦੇ ਨਾਮ ਦਾ ਰੰਗ ਹੈ ਉਹ ਮਜੀਠ ਹੈ, ਬੜਾ ਪੱਕਾ ਹੈ। ਗਉੜੀ ਪੂਰਬੀ ਰਵਿਦਾਸ ਜੀ। Ek Onkar ਸਤਿਗੁਰ ਪ੍ਰਸਾਦ।
ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਬਦੇਸ ਨ ਬੂਝ। ਜਿਵੇਂ ਕੋਈ ਖੂਹ ਡੱਡੂਆਂ ਨਾਲ ਭਰਿਆ ਹੋਵੇ, ਉਹ ਡੱਡੂਆਂ ਨੂੰ ਵਾਕਫ ਹੀ ਨਹੀਂ ਹੁੰਦਾ ਵੀ ਖੂਹ ਤੋਂ ਬਾਹਰ ਵੀ ਕੋਈ ਪ੍ਰਦੇਸ਼ ਹੈ, ਭਾਵ ਸਮੁੰਦਰ ਹੈ। ਐਸਾ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨ ਸੂਝ। ਇਸ ਤਰ੍ਹਾਂ ਮੇਰਾ ਮਨ ਵੀ ਬਸ ਇਹਨਾਂ ਦੇ ਵਿੱਚ ਮਸਤ ਹੈ, ਕੋਈ ਆਰਾ ਪਾਰ ਦੀ ਕੋਈ ਸੂਝ ਨਹੀਂ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ ਰਹਾਉ। ਹੇ ਸਾਰੇ ਭਵਨਾਂ ਦੇ ਸਰਦਾਰ ਪ੍ਰਭੂ, ਇੱਕ ਖਿੰਨ ਭਰ ਲਈ ਮੈਨੂੰ ਆਪਣਾ ਦੀਦਾਰ ਬਖਸ਼। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮੇਰੀ ਅਕਲ ਮੈਲੀ ਹੋ ਗਈ ਪ੍ਰਭੂ, ਤੇਰੀ ਅਵਸਥਾ ਮੈਨੂੰ ਪਤਾ ਹੀ ਨਹੀਂ ਲੱਗਦੀ। ਕਰੋ ਕਿਰਪਾ ਪਰਮ ਚੂਕਈ, ਮੈਂ ਸੁਮਤ ਦੇਹੋ ਸਮਝਾਏ। ਮਿਹਰ ਕਰ, ਮੈਨੂੰ ਚੰਗੀ ਸੁਮਤ ਬਖਸ਼, ਭਟਕਣਾ ਮੁੱਕੇ। ਜੋਗੀਸ਼ਰ ਪਾਵ ਹੈ ਨਹੀਂ, ਤੋ ਗੁਣ ਕਥਨ ਅਪਾਰ। ਹੇ ਪ੍ਰਭੂ, ਵੱਡੇ ਵੱਡੇ ਜੋਗੀ ਵੀ ਤੇਰੇ ਬੇਅੰਤ ਗੁਣਾਂ ਦਾ ਅੰਤ ਨਹੀਂ ਪਾ ਸਕੇ। ਪ੍ਰੇਮ ਭਗਤ ਕੈ ਕਾਰਣ, ਕਹੋ ਰਵਿਦਾਸ ਚਮਾਰ। ਹੇ ਰਵਿਦਾਸ ਚਮਾਰ, ਤੂੰ ਪ੍ਰਭੂ ਸਿਫਤ ਤੋਂ ਸਲਾਹ ਕਰ, ਕਿਉਂਕਿ ਇਸ ਪ੍ਰਭੂ ਦੀ ਸਿਫਤ ਤੋਂ ਸਲਾਹ ਪ੍ਰੇਮਾਂ ਤੇ ਭਗਤੀ ਦੀ ਦਾਤ ਮਿਲ ਸਕੇ ਤਾਂ ਹੀ ਪਾਰ ਉਤਾਰਾ ਹੋਏਗਾ। ਗਉੜੀ ਬੈਰਾਗਨ। Ek Onkar ਸਤਿਗੁਰ ਪ੍ਰਸਾਦ। ਸਤ ਜੁਗ ਸਤ ਤੇਤਾ ਜਗੀ, ਦੁਆਪਰ ਪੂਜਾ ਚਾਰ। ਆਖਦੇ ਨੇ ਵੀ ਹਰੇਕ ਯੁੱਗ ਵਿੱਚ ਆਪਣਾ ਆਪਣਾ ਕਰਮ ਪ੍ਰਧਾਨ ਸੀ। ਸਤਯੁਗ 'ਚ ਦਾਨ ਸੀ, ਤ੍ਰੇਤਾ ਯੁੱਗ 'ਚ ਪਰਵਿਰਤ ਰਿਹਾ, ਦੁਆਪਰ 'ਚ ਦੇਵਤਿਆਂ ਦੀ ਪੂਜਾ ਪ੍ਰਧਾਨ ਸੀ। ਪਰ ਤੀਨੋਂ ਯੁੱਗ ਤੀਨੋਂ ਦਿੜੇ, ਕਲ ਕੇਵਲ ਨਾਮ ਆਧਾਰ। ਇਹ ਯੁੱਗ ਤਿੰਨਾਂ ਕਰਮਾਂ ਧਰਮਾਂ 'ਤੇ ਜ਼ੋਰ ਦਿੰਦੇ ਨੇ, ਦਾਨ ਤੇ ਇਸ ਤਰ੍ਹਾਂ ਹੋਰ ਪ੍ਰਕਾਰ। ਪਰ ਕਲਯੁੱਗ ਆਖਦਾ ਨਾਮ ਜਪਿਆ ਹੀ ਤਰਾਂਗੇ। ਪਾਰ ਕੈਸੇ ਪਾਏ ਮੋਰੇ। ਪੰਡਤ, ਇਹਨਾਂ ਕਰਮਾਂ ਧਰਮਾਂ ਨਾਲ ਕਿਵੇਂ ਪਾਰ ਹੋਏਗਾ? ਮੋਸੋ ਕੋ ਨਾ ਕਹੈ ਸਮਝਾਏ। ਮੈਨੂੰ ਤੇ ਕੋਈ ਦੱਸ ਵੀ ਨਹੀਂ ਰਿਹਾ ਕਿਵੇਂ ਤਰਾਂਗੇ ਇਸ ਸੰਸਾਰ ਤੋਂ। ਜਾਤੇ ਆਵਾ ਗਵਨ ਮਿਲਾਏ ਰਹਾਉ। ਜਿੱਥੋਂ ਆਵਾ ਗਵਨ ਜਨਮ ਮਰਨ ਦਾ ਗੇੜ ਮੁੱਕੇ। ਬਹੁ ਵਿਧ ਧਰਮ ਨਿਰੂਪੀਐ, ਕਰਤਾ ਦਿਸੈ ਸਭ ਲੋਏ। ਸ਼ਾਸਤਰ ਅਨੁਸਾਰ ਕਈ ਤਰੀਕਿਆਂ ਨਾਲ ਵਰਨਾ, ਆਸ਼ਰਮ ਦੇ ਕਰਤੱਵ, ਹੱਦਬੰਦੀ ਦੱਸੀ ਗਈ ਹੈ ਕਈ ਤਰ੍ਹਾਂ ਦੇ। ਇਹਨਾਂ ਸ਼ਾਸਤਰਾਂ ਨੂੰ ਮੰਨਣ ਵਾਲੇ ਸਾਰਾ ਜਗਤ ਇਹ ਮਿੱਥੇ ਕਰਮਾਂ ਨੂੰ ਦੱਸ ਰਿਹਾ, ਭਾਵ ਕਿ ਇਹਨਾਂ ਦੇ ਅਨੁਸਾਰ ਦੱਸ ਰਿਹਾ ਵੀ ਇਹਨਾਂ ਦੇ ਅਨੁਸਾਰ ਹੀ ਸੰਸਾਰ ਚੱਲਦਾ। ਪਰ ਕਵਨ ਕਰਮ ਤੇ ਛੂਟੀਐ, ਜੇ ਸਾਧੇ ਸਭ ਸਿੱਧ ਹੋਏ, ਪਰ ਇਹ ਕਰਮ ਧਰਮ ਦੇ ਕਰਨ ਨਾਲ ਆਵਾਗਮਨ ਤੋਂ ਖਲਾਸੀ ਨਹੀਂ ਹੁੰਦੀ। ਫਿਰ ਕਿਹੜਾ ਕਰਮ ਹੈ ਜਿੱਥੋਂ ਸਫਲਤਾ ਮਿਲੇ, ਜ਼ਿੰਦਗੀ ਸੋਹਣੀ ਬਣ ਜੇ? ਕਰਮ ਅਕਰਮ ਵਿਚਾਰੀਐ, ਸ਼ੰਕਾ ਸੁਨ ਵੇਦ ਪੁਰਾਨ। ਵੇਦਾਂ ਤੇ ਪੁਰਾਣ ਸੁਣ ਕੇ ਸਗੋਂ ਹੋਰ ਸ਼ੰਕਾ ਹੀ ਵੱਧ ਹੈ, ਕਿਉਂਕਿ ਇਹ ਤੇ ਪਖੰਡ ਵਹਿਮ ਦੀਆਂ ਗੱਲਾਂ ਕਰਦੇ ਨੇ ਸ਼ਾਸਤਰਾਂ ਅਨੁਸਾਰ। ਸੰਸਾ ਸਦ ਹਿਰਦੈ ਬਸੈ, ਕੌਣ ਹਿਰੈ ਅਭਿਮਾਨ। ਇਹ ਹਿਰਦੇ ਸਹਿਮ ਟਿਕਿਆ ਹੀ ਰਹਿੰਦਾ। ਫਿਰ ਉਹ ਕਿਹੜਾ ਤਰੀਕਾ ਹੈ ਮਨ ਦਾ ਹੰਕਾਰ ਦੂਰ ਹੋਵੇ? ਬਾਹਰ ਉਦਕ ਪਖਾਰੀਐ, ਘਟ ਪੀਤਰ ਵਿਵਿਧ ਵਿਕਾਰ। ਪੰਡਤ ਜੀ, ਤੁਸੀਂ ਤੀਰਥ ਇਸ਼ਨਾਨਾਂ ਜ਼ੋਰ ਦਿੰਦੇ ਹੋ, ਪਰ ਤੀਰਥਾਂ 'ਤੇ ਜਾ ਕੇ ਸਰੀਰ ਦਾ ਬਾਹਰਲਾ ਪਾਸਾ ਪਾਣੀ ਨਾਲ ਧੋਈਦਾ, ਕਦੀ ਮਨ ਵੀ ਧੁਪਿਆ? ਕਿਸੇ ਕਿਸਮ ਦਾ ਵਿਕਾਰ ਹਟਿਆ? ਸ਼ੁੱਧ ਕਵਨ ਪਰ ਹੋਇਬ, ਸੁਚ ਕੁੰਚ ਵਿਦ ਵਿਵਹਾਰ। ਇਹ ਤੀਰਥ ਇਸ਼ਨਾਨ ਨਾਲ ਕਿਹੜਾ ਪਵਿੱਤਰ ਹੁੰਦਾ? ਕੋਈ ਨਹੀਂ ਹੁੰਦਾ। ਇਹ ਤੇ ਹਾਥੀ ਇਸ਼ਨਾਨ ਹੈ, ਜਿਵੇਂ ਹਾਥੀ ਨੇ ਇਸ਼ਨਾਨ ਕੀਤਾ, ਫਿਰ ਮੁੜ ਕੇ ਮਿੱਟੀ ਸੁਆਹ ਸਿਰ ਤੇ ਪਾ ਲਈ। ਰਵ ਪਰਗਾਸ ਰਜਨੀ ਜਥਾ, ਗਤ ਜਾਣਤ ਸਭ ਸੰਸਾਰ। ਪਰ ਪੰਡਤ ਸਾਰਾ ਸੰਸਾਰ ਗੱਲ ਜਾਣਦਾ ਹੈ, ਸੂਰਜ ਦੇ ਚੜ੍ਹਿਆਂ ਰਾਤ ਦਾ ਹਨੇਰਾ ਦੂਰ ਹੁੰਦਾ ਹੈ। ਪਾਰਸ ਮਾਨੋ ਤਾਂਬੋ ਛੋਏ, ਕਨਕ ਹੋਤ ਨਹੀਂ ਬਾਰ। ਇਹ ਗੱਲ ਵੀ ਚੇਤਾ ਰੱਖਣ ਵਾਲੀ ਹੈ, ਜੇ ਤਾਂਬੇ ਦਾ ਭਾਂਡਾ ਪਾਰਸ ਨਾਲ ਛੋਇਆ ਜਾਏ ਤੇ ਪਲ ਤੋਂ ਪਹਿਲਾਂ ਸੋਨਾ ਬਣ ਜਾਂਦਾ। ਪਰਮ ਪਰਸ ਗੁਰ ਭੇਟੀਐ, ਪੂਰਬ ਲਿਖਤ ਲਿਲਾਟ। ਇਸ ਤਰ੍ਹਾਂ ਪੁਰਬਲੇ ਭਾਗ ਜਾਗਣ ਤਾਂ ਹੀ ਸਤਿਗੁਰੂ ਮਿਲਦਾ, ਤਾਂ ਜੋ ਪਾਰਸਾਂ ਤੋਂ ਸ੍ਰੇਸ਼ਟ ਪਾਰਸ ਹੈ। ਉਨਮਨ ਮਨ ਮਨ ਹੀ ਮਿਲੇ, ਛੁਟਕਤ ਬਜਰ ਕਪਾਟ। ਗੁਰੂ ਦੀ ਕਿਰਪਾ ਨਾਲ ਮਨ ਵਿੱਚ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਹੈ, ਅੰਦਰ ਆਤਮੇ ਪ੍ਰਭੂ ਮਿਲ ਪੈਂਦਾ, ਮਨ ਦੇ ਕਰੜੇ ਕਵਾੜ ਖੁੱਲ ਪੈਂਦੇ ਨੇ। ਭਗਤ ਜੁਗਤ ਮਤ ਸਤ ਕਰੀ, ਪਰਮ ਬੰਧਨ ਕਾਟ ਵਿਕਾਰ। ਤੇ ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦੀ ਭਗਤੀ 'ਚ ਜੁੜ ਕੇ ਭਗਤੀ ਕਰ ਲਈ, ਭਟਕਣਾ, ਵਿਕਾਰਾਂ, ਮਾਇਆ ਨੂੰ, ਬੰਧਨਾਂ ਨੂੰ ਕੱਟ ਕੇ ਉਹ ਡੋਲਣ ਤੋਂ ਰਹਿਤ ਹੋ ਜਾਂਦਾ। ਸੋਈ ਬਸ ਰਸ ਮਨ ਮਿਲੇ, ਗੁਣ ਨਿਰਗੁਣ ਏਕ ਵਿਚਾਰੋ। ਮਨੁੱਖ ਪ੍ਰਭੂ ਦੀ ਯਾਦ 'ਚ ਟਿਕ ਕੇ ਆਨੰਦ ਨਾਲ ਪ੍ਰਭੂ ਦੇ ਅੰਤਰ ਆਤਮੀ ਮਿਲ ਪੈਂਦੇ ਨੇ। ਉਹ ਇੱਕ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਦੇ ਨੇ, ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰਾਂ ਹੋ ਜਾਂਦੇ ਨੇ। ਅਨੇਕ ਜਤਨ ਨਿਗਰਾ ਕੀਏ, ਟਾਰੀ ਨਾ ਟਰੈ ਬ੍ਰਹਮ ਫਾਸ। ਤੇ ਮਨ ਨੂੰ ਵਿਕਾਰਾਂ ਤੋਂ ਰੋਕਣ ਦੇ ਹੋਰ ਅਨੇਕਾਂ ਭਾਵੇਂ ਮਨੁੱਖ ਕਰਮ ਕਰ ਲਏ, ਪਰ ਭਟਕਣਾ ਨਹੀਂ ਟਲਦੀ। ਪ੍ਰੇਮ ਭਗਤ ਨਹੀਂ ਊਪਜੈ, ਤਾ ਤੇ ਰਵਿਦਾਸ ਉਦਾਸ। ਭਗਤ ਰਵਿਦਾਸ ਆਖਦੇ ਨੇ, ਕਰਮ ਕਾਂਡ ਇਹਨਾਂ ਯਤਨਾਂ ਨਾਲ ਪ੍ਰਭੂ ਦੀ ਪਿਆਰ ਭਰੀ ਯਾਦ ਹਿਰਦੇ 'ਚ ਪੈਦਾ ਨਹੀਂ ਹੁੰਦੀ। ਇਸ ਵਾਸਤੇ ਰਵਿਦਾਸ ਇਹਨਾਂ ਕਰਮਾਂ ਧਰਮਾਂ ਤੋਂ ਉਪਰਾਮ ਹੋ ਗਿਆ। Ek Onkar ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਮਹਿਲਾ ਪਹਿਲਾ ਘਰ ਪਹਿਲਾ ਸੋ ਦਰ। ਹੁਣ ਆਸਾ ਰਾਗ ਦੀ ਆਰੰਭਤਾ ਹੈ, ਗੌੜੀ ਰਾਗ ਦੀ ਸਮਾਪਤੀ ਹੈ। ਜੋ ਅਸੀਂ ਨਿਤਨੇਮ ਚ ਸੋਦਰ ਬਾਣੀ ਚ ਸ਼ਬਦ ਪੜ੍ਹਨੇ ਆ, ਉਹ ਸ਼ਬਦ ਨੂੰ ਸਤਿਗੁਰਾਂ ਨੇ ਇੱਥੇ ਦੁਹਰਾਇਆ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਪ੍ਰਭੂ ਉਹ ਘਰ ਬੜਾ ਹੀ ਸੋਹਣਾ ਅਚਰਜ ਹੈ ਜਿੱਥੇ ਬਹਿ ਕੇ ਜੀਵਾਂ ਦੀ ਸੰਭਾਲ ਕਰਨਾ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਅਗਿੰਤ ਵਾਜੇ ਤੇ ਰਚਨਾ ਵਿੱਚ ਵਾਜੇ ਵਜਾ ਰਹੇ ਨੇ ਤੇ ਬੇਅੰਤ ਉਹਨਾਂ ਨੂੰ ਵਜਾਉਣ ਵਾਲੇ ਨੇ। ਕੇਤੇ ਤੇਰੇ ਰਾਗ ਪਰਿ ਸਿਉ ਕਹੀਆਂ, ਕੇਤੇ ਤੇਰੇ ਗਾਵਣ ਹਾਰੇ। ਰਾਗੜੀਆਂ ਸਣੇ ਬੇਅੰਤੀ ਰਾਗ ਕਹੇ ਜਾਂਦੇ ਨੇ ਜੋ ਜੀਵਾਂ ਜਿਨ੍ਹਾਂ ਨੂੰ ਜੀਵ ਗਾ ਰਹੇ ਨੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹੇ ਪ੍ਰਭੂ, ਤੈਨੂੰ ਹਵਾ ਗਾ ਰਹੀ ਹੈ, ਤੈਨੂੰ ਪਾਣੀ ਗਾ ਰਿਹਾ, ਅੱਗ ਧਰਮਰਾਜ ਗਾ ਰਹੇ ਨੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਉਹ ਚਿੱਤਰ ਗੁਪਤ ਵੀ ਜੋ ਜੀਵਾਂ ਦੇ ਮੰਦੇ ਚੰਗੇ ਕਰਮ ਲਿਖਦੇ ਨੇ, ਉਹ ਵੀ ਪ੍ਰਭੂ ਤੇਰੀ ਵਡਿਆਈ ਕਰਦੇ ਨੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਮ ਤੇਰੇ ਸਦਾ ਸਵਾਰੇ। ਕਾਲ ਪੁਰਖ ਦੇਵੀਆਂ ਸ਼ਿਵ ਤੇ ਬ੍ਰਹਮਾ ਜੋ ਤੇਰੇ ਸਵਾਰੇ ਨੇ, ਤੈਨੂੰ ਗਾ ਰਹੇ ਹਨ। ਗਾਵਨ ਤੁਧਨੋ ਇੰਦ ਇੰਦਰਾਸਨ ਬੈਠੇ, ਦੇਵਤਿਆਂ ਅੰਦਰ ਨਾਲੇ। ਕਈ ਇੰਦਰ ਤਖਤਾਂ ਉੱਤੇ ਬੈਠ ਕੇ ਦੇਵਤਿਆਂ ਸਮੇਤ ਤੇਰੇ ਦਰ ਤੇ ਤੇਰੀ ਸਿਫਤੋ ਸਲਾਹ ਕਰਦੇ ਨੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਸਿੱਧ ਲੋਕ ਸਮਾਧੀਆਂ ਲਾ ਕੇ ਸਾਧ ਲੋਕ ਵਿਚਾਰ ਕਰਕੇ ਤੈਨੂੰ ਗਾ ਰਹੇ ਹਨ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਦਾਨੀ ਦਾਨ ਕਰਨ ਵਾਲੇ ਸੰਤੋਖ ਵਾਲੇ ਪੁਰਸ਼ ਤੇਰੇ ਗੁਣ ਗਾ ਰਹੇ ਹਨ। ਬੇਅੰਤ ਸੂਰਮੇ ਤੇਰੀ ਵਡਿਆਈਆਂ ਕਰ ਰਹੇ ਹਨ। ਗਾਵਨ ਤੁਧਨੋ ਪੰਡਿਤ ਪੜੇ ਰਖੀਸੁਰ, ਜੁਗ ਜੁਗ ਵੇਦਾਂ ਨਾਲ। ਹੇ ਕਾਲ ਪੁਰਖ, ਪੜੇ ਹੋਏ ਪੰਡਿਤ ਤੇ ਮਹਾਰਿਖੀ ਵੇਦਾਂ ਸਣੇ ਤੈਨੂੰ ਗਾ ਰਹੇ ਨੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਿਆਲੇ। ਸੁੰਦਰ ਇਸਤਰੀਆਂ ਜੋ ਮਨ ਨੂੰ ਮੋਹੰਦੀਆਂ ਨੇ ਤੈਨੂੰ ਗਾ ਰਹੀਆਂ ਹਨ। ਸੁਰਗ ਲੋਕ ਪਤਾਲ ਲੋਕ ਤੈਨੂੰ ਪ੍ਰਭੂ ਗਾ ਰਿਹਾ ਹੈ। ਗਾਵਨ ਤੁਧਨੋ ਰਤਨ ਉਪਾਏ ਤੇਰੇ, ਜੇਤੇ 68 ਤੀਰਥ ਨਾਲੇ। ਹੇ ਨਿਰੰਕਾਰ, ਜਿਤਨੇ ਵੀ ਤੇਰੇ ਪੈਦਾ ਕੀਤੇ ਰਤਨ ਨੇ, ਉਹ 68 ਤੀਰਥਾਂ ਸਮੇਤ ਤੈਨੂੰ ਗਾਉਂਦੇ ਨੇ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਵੱਡੇ ਬਲ ਵਾਲੇ ਯੋਧੇ ਸੂਰਮੇ ਤੇਰੀ ਸਿਫਤ ਕਰਦੇ ਨੇ। ਚੋਹਾਂ ਹੀ ਖਾਣੀਆਂ ਜੀ ਜੰਤੂ ਤੈਨੂੰ ਗਾ ਰਹੇ ਹਨ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਾਰੇ ਖੰਡ ਚੱਕਰ ਜੋ ਤੂੰ ਪੈਦਾ ਕਰਕੇ ਟਿਕਾ ਰੱਖੇ ਨੇ, ਤੈਨੂੰ ਗਾਉਂਦੇ ਨੇ। ਸਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਅਸਲ ਵਿੱਚ ਉਹ ਤੇਰੇ ਪ੍ਰੇਮ ਚ ਰੰਗੇ ਹੋਏ ਨੇ ਤੇ ਤੈਨੂੰ ਗਾਉਂਦੇ ਨੇ, ਤੈਨੂੰ ਗਾਉਣਾ ਚੰਗਾ ਲੱਗਦਾ ਉਹਨਾਂ ਲਈ। ਹੋਰ ਕੇਤੇ ਤੁਧਨੋ ਗਾਵਨਾ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਅਨੇਕਾਂ ਹੋਰ ਜੀਵ ਤੈਨੂੰ ਗਾ ਰਹੇ ਨੇ ਜਿਹੜੇ ਮੇਥੋਂ ਗਿਣੇ ਨਹੀਂ ਜਾਂਦੇ, ਭਲਾ ਨਾਨਕ ਕੀ ਵਿਚਾਰ ਕਰ ਸਕਦਾ ਇਹਨਾਂ ਦੀ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਇ। ਪ੍ਰਭੂ ਸੱਚਾ ਹੈ, ਧੁਰ ਕਾਲ ਤੋਂ ਸੱਚਾ ਹੈ, ਵਡਿਆਈ ਅਟਲ ਹੈ। ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ। ਜਿਸ ਅਕਾਲ ਪੁਰਖ ਨੇ ਸ੍ਰਿਸ਼ਟੀ ਪੈਦਾ ਕੀਤੀ ਹਰ ਵੇਲੇ ਮੌਜੂਦ ਹੈ, ਸਦਾ ਰਹੇਗਾ, ਨਾ ਉਹ ਕਦੀ ਖਤਮ ਹੋਇਆ ਨਾ ਹੋਵੇਗਾ। ਰੰਗੀ ਰੰਗੀ ਭਾਂਤੀ ਜਿਨਸੀ ਮਾਇਆ ਜਿਨ ਉਪਾਈ। ਅਕਾਲ ਪੁਰਖ ਨੇ ਕਈ ਰੰਗਾਂ ਕਿਸਮਾਂ ਜਿਨਸਾਂ ਦੀ ਮਾਇਆ ਰਚ ਦਿੱਤੀ ਹੈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜਿਵੇਂ ਉਸ ਦੀ ਰਜ਼ਾ ਹੈ ਉਵੇਂ ਪੈਦਾ ਕੀਤਾ, ਜੀਵਾਂ ਦੀ ਸੰਭਾਲ ਕਰਦਾ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਜੋ ਪ੍ਰਭੂ ਨੂੰ ਚੰਗਾ ਲੱਗਦਾ ਉਹੀ ਹੁੰਦਾ, ਉਹਦੀ ਰਜ਼ਾ 'ਚ ਰਹਿਣਾ ਹੀ ਨਾਨਕ ਫੱਬਦਾ ਹੈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬਾ, ਨਾਨਕ ਰਹਿ ਨ ਰਜਾਈ। ਅਕਾਲ ਪੁਰਖ ਪਾਤਸ਼ਾਹ ਹੈ, ਸ਼ਾਹਾਂ ਦਾ ਸ਼ਾਹ ਹੈ, ਮਾਲਕ ਹੈ। ਨਾਨਕ ਸਾਨੂੰ ਉਸ ਦੀ ਰਜ਼ਾ ਵਿੱਚ ਰਹਿਣਾ ਹੀ ਜੀਵਾਂ ਨੂੰ ਫੱਬਦਾ ਹੈ। ਭਾਵ ਕਿ ਜੀਵ ਨੂੰ ਚਾਹੀਦਾ ਹੈ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੇ। ਆਸਾ ਮਹਿਲਾ ਚੌਥਾ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗੰਮਾ ਅਗੰਮ ਅਪਾਰ। ਉਹ ਪਰਮਾਤਮਾ ਸਭ ਜੀਵਾਂ 'ਚ ਵਿਆਪਕ ਹੈ, ਮਾਇਆ ਤੋਂ ਪਰਾਂ ਹੈ, ਬੇਅੰਤ ਹੈ। ਉਸ ਪ੍ਰਭੂ ਦਾ ਜਿਹੜਾ ਥਾਂ ਹੈ ਅੱਜ ਤੱਕ ਕੋਈ ਵੀ ਜੀਵ ਨਹੀਂ ਪਾ ਸਕਿਆ। ਸਭ ਧਿਆਵ ਹੈ ਸਭ ਧਿਆਵ ਹੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਹੇ ਕਾਇਮ ਰਹਿਣ ਵਾਲੇ ਪ੍ਰਭੂ, ਸਾਰੇ ਜੀਵ ਤੂੰ ਪੈਦਾ ਕਰਨ ਵਾਲਾ ਤੇ ਸਾਰੇ ਤੈਨੂੰ ਧਿਆਉਂਦੇ ਨੇ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਸਾਰੇ ਜੀਵ ਤੇਰੇ ਪੈਦਾ ਕੀਤਾ ਕਰਨ ਵਾਲੇ ਨੂੰ ਤੂੰ ਰਿਜ਼ਕ ਦੇਣ ਵਾਲਾ। ਹਰ ਧਿਆਵੋ ਸੰਤੋ ਜੀ, ਸਭ ਦੁੱਖ ਵਿਸਾਰਨ ਹਾਰਾ। ਸੰਤ ਜਨੋ ਪ੍ਰਭੂ ਨੂੰ ਸਿਮਰੋ, ਉਹ ਸਾਰੇ ਦੁੱਖਾਂ ਨੂੰ ਨਾਸ ਕਰਨ ਵਾਲਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਉਹ ਆਪ ਹੀ ਮਾਲਕ ਹੈ, ਆਪ ਹੀ ਸੇਵਕ ਹੈ। ਹੇ ਨਾਨਕ, ਜੀਵ ਵਿਚਾਰ ਕੀ ਹਨ, ਉਸ ਤੋਂ ਵੱਖਰੀ ਹਸਤੀ ਕਿਸੇ ਦੀ ਨਹੀਂ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਹੇ ਪ੍ਰਭੂ, ਤੂੰ ਹਰੇਕ ਸਰੀਰ 'ਚ ਵਿਆਪਕ ਹੈ, ਸਭ ਜੀਵਾਂ 'ਚ ਇੱਕ ਰਸ ਮੌਜੂਦ ਹੈ, ਤੂੰ ਆਪ ਹੀ ਸਰਬ ਜੀਵਾਂ ਦਾ ਸਰਮਾਇਆ ਹੈ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਕਈ ਜੀਵ ਦਾਨੀ ਹਨ, ਕਈ ਮੰਗਤੇ ਹਨ, ਕਈ ਤੇਰੇ ਅਚਰਜ ਤਮਾਸ਼ੇ ਵੇਖਦੇ ਹਨ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਕਿਉਂਕਿ ਆਪ ਹੀ ਦਾਤਾਂ ਦੇਣ ਵਾਲਾ ਹੈ, ਆਪ ਹੀ ਵਰਤਣ ਵਾਲਾ ਹੈ। ਸਾਰੀ ਸ੍ਰਿਸ਼ਟੀ ਤੇਰੀ ਚਲਾਈ ਹੈ, ਤੇਰੇ ਤੋਂ ਬਿਨਾਂ ਕੋਈ ਨਹੀਂ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਮੈਂ ਕਿਹੜੇ ਕਿਹੜੇ ਗੁਣ ਆ ਕੇ ਦੱਸਾਂ, ਤੂੰ ਬੇਅੰਤ ਹੈ, ਬੇਅੰਤ ਹੈ। ਜੋ ਸੇਵ ਹੈ ਜੋ ਸੇਵ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨ। ਪ੍ਰਭੂ, ਜੋ ਤੈਨੂੰ ਯਾਦ ਕਰਦੇ ਨੇ, ਤੈਨੂੰ ਸਿਮਰਦੇ ਨੇ, ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ। ਹਰ ਧਿਆਵ ਹੈ ਹਰ ਧਿਆਵ ਹੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਹੇ ਹਰੀ, ਜੋ ਮਨੁੱਖ ਤੈਨੂੰ ਸਿਮਰਦੇ ਨੇ, ਤੈਨੂੰ ਧਿਆਉਂਦੇ ਨੇ, ਉਹ ਆਪਣੀ ਜ਼ਿੰਦਗੀ 'ਚ ਸੁਖੀ ਰਹਿੰਦੇ ਨੇ। ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀਉ, ਤਿਨ ਟੂਟੇ ਜਮ ਕੀ ਫਾਸੀ। ਜਿਨ੍ਹਾਂ ਮਨੁੱਖਾਂ ਨੇ ਹਰੀ ਨਾਮ ਸਿਮਰਿਆ, ਉਹ ਸਦਾ ਲਈ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਹਨ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀਉ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨਿਰਭਉ ਪ੍ਰਭੂ ਨੂੰ ਧਿਆਇਆ, ਉਹਨਾਂ ਦਾ ਸਾਰਾ ਡਰ ਮੁੱਕ ਗਿਆ ਹੈ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ, ਤੇ ਹਰ ਹਰ ਰੂਪ ਸਮਾਸੀ। ਤੇ ਜਿਨ੍ਹਾਂ ਨੇ ਪਿਆਰੇ ਪ੍ਰਭੂ ਨੂੰ ਸਿਮਰਿਆ, ਉਹ ਪ੍ਰਭੂ ਦਾ ਰੂਪ ਹੋ ਗਏ ਹਨ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ, ਤੇ ਹਰ ਹਰ ਰੂਪ ਸਮਾਸੀ। ਸੇ ਤਨ ਸੇ ਤਨ ਜਿਨ ਹਰ ਧਿਆਇਆ ਜੀਉ, ਜਨ ਨਾਨਕ ਤਿਨ ਬਲ ਜਾਸੀ। ਦਾਸ ਨਾਨਕ ਉਹਨਾਂ ਮਨੁੱਖਾਂ ਤੋਂ ਸਦਕੇ ਜਾਂਦਾ ਜਿਨ੍ਹਾਂ ਨੇ ਪ੍ਰਭੂ ਨੂੰ ਧਿਆਇਆ ਹੈ। ਸੇ ਤਨ ਸੇ ਤਨ ਜਿਨ ਹਰ ਧਿਆਇਆ ਜੀਉ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਪ੍ਰਭੂ ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਹਨ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਝ ਜੀ, ਹਰ ਅਨੇਕ ਅਨੇਕ ਅਨੰਤਾ, ਅਨੇਕਾਂ ਬੇਅੰਤ ਭਗਤ ਪ੍ਰਭੂ ਤੇਰੀ ਸਿਫਤੋ ਸਲਾਹ ਕਰਦੇ ਨੇ। ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪ ਹੈ ਜਪੈ ਬੇਅੰਤਾ। ਅਨੇਕ ਜੀਵ ਤੇਰੀ ਪੂਜਾ ਕਰਦੇ ਨੇ, ਬੇਅੰਤ ਜੀਵ ਪ੍ਰਭੂ ਤੈਨੂੰ ਮਿਲਣ ਲਈ ਤਪ ਸਾਧਦੇ ਨੇ। ਤੇਰੀ ਅਨੇਕ ਤੇਰੀ ਅਨੇਕ ਪੜ੍ਹੈ ਬੋ ਸਿਮਰਿਤ ਸਾਸ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਤੇਰੇ ਅਨੇਕ ਸੇਵਕ ਕਈ ਸਿਮਰਤੀਆਂ ਸ਼ਾਸਤਰ ਪੜ੍ਹਦੇ ਨੇ, ਉਹਨਾਂ ਦੇ ਦੱਸੇ ਹੋਏ 6 ਧਾਰਮਿਕ ਕਰਮ ਕਰਦੇ ਹਨ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਪਾਵਹਿ ਮੇਰੇ ਹਰ ਭਗਵੰਤਾ। ਹੇ ਦਾਸ ਨਾਨਕ, ਉਹ ਭਗਤ ਭਲੇ ਹਨ, ਭਲੇ ਹਨ ਜੋ ਪਿਆਰੇ ਹਰੀ ਪ੍ਰਭੂ ਨੂੰ ਚੰਗੇ ਲੱਗਦੇ ਨੇ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਅਪਰੰਪਰ ਕਰਤਾ ਜੀ, ਤੁਧ ਜੀਵੜ ਅਵਰ ਨਾ ਕੋਈ। ਤੂੰ ਸਭ ਦਾ ਮੂਲ ਹੈ, ਸਭ ਚ ਵਿਆਪਕ ਹੈ, ਤੇਰਾ ਬਰਾਬਰੀ ਕੋਈ ਨਹੀਂ ਕਰ ਸਕਦਾ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੂੰ ਹਰੇਕ ਯੁੱਗ ਚ ਆਪ ਹੈ, ਤੂੰ ਆਪ ਹੀ ਆਪ ਹੈ, ਕਾਇਮ ਰਹਿਣ ਵਾਲਾ ਹੈ, ਸਭ ਦੀ ਸਾਰ ਲੈਣਾ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਜਿਵੇਂ ਤੁਹਾਨੂੰ ਚੰਗਾ ਲੱਗਦਾ ਉਹੀ ਹੁੰਦਾ ਤੇ ਉਹੀ ਤੁਸੀਂ ਕਰਦੇ ਹੋ। ਤੁਧ ਆਪੇ ਸ੍ਰਿਸ਼ਟ ਸਭ ਉਪਾਏ ਜੀ, ਤੁਧ ਆਪੇ ਸਿਰ ਸਭ ਗੋਈ। ਸਾਰੀ ਸ੍ਰਿਸ਼ਟੀ ਤੁਸੀਂ ਆਪ ਪੈਦਾ ਕੀਤੀ, ਆਪ ਹੀ ਨਾਸ ਕਰਨ ਵਾਲੇ ਹੋ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਦਾਸ ਨਾਨਕ ਉਸ ਕਰਤਾਰ ਦੇ ਗੁਣ ਗਾਉਂਦਾ ਜੋ ਹਰੇਕ ਦਿਲ ਦੀ ਜਾਣਨ ਵਾਲਾ ਹੈ। ਤੁਧ ਆਪੇ ਸ੍ਰਿਸ਼ਟ ਸਭ ਉਪਾਏ ਜੀ, ਤੁਧ ਆਪੇ ਸਿਰ ਸਭ ਗੋਏ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।